ਕਰਨ, ਅਸੀਂ ਉਹ ਨਹੀਂ ਦੇਖੀ ਸੀ ਕਿ ਐਡ ਐਕਸਪੋਰਟ ਸੇਲ ਮੇਲੇ ਦੀ? ਦੇਖ, ਆਹੀ ਦੁਕਾਨ ਹੈ ਜਿੱਥੇ 200-200 ਦਾ ਕੁੜਤਾ ਮਿਲਦਾ, ਨਾਈਟ ਸੂਟ ਵਗੈਰਾ।
ਹਾਂ ਮੰਮੀ, ਆਹੀ ਦੁਕਾਨ ਹੈ।
ਆ ਚੱਲ ਕੇ ਦੇਖੀਏ।
ਆਇਓ।
ਤੁਸੀਂ ਆਪਦੇ ਵਾਸਤੇ ਟੀ-ਸ਼ਰਟਾਂ ਦੇਖ ਲਓ, ਮੈਂ ਨਾਈਟ ਸੂਟ ਦੇਖ ਲੈਂਦੀ ਹਾਂ। ਭਾਈ, ਇਹ ਤੁਸੀਂ ਐਡ ਪਾਈ ਹੋਈ ਸੀ ਕਿ 200-200 ਦੇ ਨਾਈਟ ਸੂਟ ਮਿਲਦੇ, ਸਾਨੂੰ ਉਹ ਦਿਖਾਓ।
ਹਾਂਜੀ, ਤੁਸੀਂ ਜਮਾ ਸਹੀ ਜਗ੍ਹਾ ਤੇ ਆਏ ਹੋ। ਇੱਥੇ ਮਿਲਦੇ ਨੇ ਭਾਈ ਲੇਡੀਜ਼ ਨਾਈਟ ਸੂਟ ਸਿਰਫ 200-200 ਰੁਪਏ ਦੇ। ਆਹ ਦੇਖੋ ਜੀ, ਨਾਈਟ ਸੂਟ ਪੂਰਾ ਪੂਰਾ ਸੂਟ ਤੁਹਾਨੂੰ ਇੱਥੇ 200 ਰੁਪਏ ਦਾ ਮਿਲੂਗਾ। ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ। ਆਹ ਦੇਖੋ ਜੀ, ਕਿੰਨੇ ਰੰਗ, ਕਿੰਨੇ ਡਿਜ਼ਾਈਨ ਪਏ ਨੇ। ਤੁਸੀਂ ਵੀ ਪਤਾ ਨੋਟ ਕਰ ਲਓ ਜੀ, ਨਿਊ ਕੋਰਟ ਰੋਡ, ਕਚਹਿਰੀ ਰੋਡ ਤੇ ਮਾਤਾ ਸੁੰਦਰੀ ਕਾਲਜ ਦੇ ਨਾਲ ਗਲੀ ਹੈ। ਗਲੀ ਦੇ ਬਿਲਕੁਲ ਸਾਹਮਣੇ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ, ਐਕਸਪੋਰਟ ਸੇਲ ਮੇਲਾ। ਅੱਜ ਹੀ ਪਹੁੰਚੋ। ਜੇ ਤੁਸੀਂ ਵੇਚਣ ਵਾਸਤੇ ਮਾਲ ਦੁਕਾਨ ਵਾਸਤੇ ਲੈ ਕੇ ਜਾਣਾ, ਹੋਰ ਵੀ ਸਸਤਾ ਮਿਲੂਗਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਘੁਮਾਓ ਤੇ ਜਾਣਕਾਰੀ ਪਾਓ।
ਓ ਸ਼ਿਬੂ, ਆਪਾਂ ਕਿੱਥੇ ਪਹੁੰਚ ਗਏ?
ਮਾਤਾ ਸੁੰਦਰੀ ਕਾਲਜ ਵਾਲੀ ਗਲੀ 'ਚ ਖੜੇ ਆ।
ਓਏ, ਇਹ ਤਾਂ ਉਹੀ ਗਲੀ ਜਿਹਦੇ ਸਾਹਮਣੇ 500 ਦੀ ਚਾਰ ਲੋਅਰਾਂ ਲੱਗੀਆਂ ਹੋਈਆਂ, ਲੈ ਕੇ ਆਈਏ?
ਚੱਲ।
ਆਇਆ।
ਬਈ, ਸੇਲ ਇੱਥੇ ਲੱਗੀ ਹੈ ਨਾ 125-25 ਰੁਪਏ ਲੋਅਰਾਂ ਦੀ, ਸਾਨੂੰ ਉਹ ਦਿਖਾਓ।
ਹਾਂ ਬਿੱਲਿਆ, ਹਾਂ, ਇੱਥੇ ਹੀ ਲੱਗੀ ਹੈ ਸੇਲ 125-25 ਰੁਪਏ ਲੋਅਰ। ਆ ਦੇਖੋ, ਸਾਰੇ ਰੰਗ, ਸਾਰੇ ਡਿਜ਼ਾਈਨ, ਸਾਰੇ ਸਾਈਜ਼, ਦੋਨਾਂ ਪਾਸੇ ਜਿੱਪਾਂ ਜੇਬਾਂ। ਆ ਦੇਖੋ, ਤੁਹਾਨੂੰ ਇੱਥੇ ਪੂਰੀਆਂ ਘੈਂਟ ਘੈਂਟ ਲੋਅਰਾਂ ਮਿਲਣਗੀਆਂ 125-25 ਰੁਪਏ ਦੀਆਂ। ਆ ਦੇਖੋ, ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ। ਤੁਸੀਂ ਵੀ ਦੋਸਤੋ ਪਤਾ ਨੋਟ ਕਰ ਲਓ, ਨਿਊ ਕੋਰਟ ਰੋਡ ਮਾਨਸਾ, ਮਾਤਾ ਸੁੰਦਰੀ ਕਾਲਜ ਦੇ ਨਾਲ ਗਲੀ ਹੈ, ਉਹਦੇ ਬਿਲਕੁਲ ਸਾਹਮਣੇ ਆ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ, ਐਕਸਪੋਰਟ ਸੇਲ ਮੇਲਾ, ਇੱਥੇ ਲੱਗੀ ਹੈ ਜੀ ਸੇਲ 125 ਰੁਪਏ ਦੀ ਇੱਕ ਲੋਅਰ। ਜੇ ਤੁਸੀਂ ਦੁਕਾਨ ਵਾਸਤੇ ਵੇਚਣ ਵਾਸਤੇ ਮਾਲ ਲੈਣਾ ਤਾਂ ਹੋਰ ਵੀ ਘੱਟ ਰੇਟ ਪੈ ਜਾਣਗੇ। ਬਾਕੀ ਜਾਣਕਾਰੀ ਲਈ ਫੋਨ ਘੁਮਾਓ ਤੇ ਜਾਣਕਾਰੀ ਪਾਓ। ਹਾਂਜੀ, ਸੇਲ ਮੇਲਾ ਲੱਗ ਚੁੱਕਿਆ ਜੀ। ਐਕਸਪੋਰਟ ਸੇਲ ਮੇਲੇ ਤੇ 75 ਰੁਪਏ, 75 ਰੁਪਏ। ਆ ਲਓ, ਲੇਡੀਜ਼ ਪਜਾਮੇ, ਲੇਡੀਜ਼ ਲੋਅਰ ਆਈ ਜਿਹੜੇ ਸਿਰਫ 75-75 ਰੁਪਏ ਸੇਲ ਮੇਲਾ। ਸਾਈਜ਼, ਰੰਗ, ਡਿਜ਼ਾਈਨ ਤੁਹਾਨੂੰ ਸਾਰੇ ਮਿਲਣਗੇ। ਇਸ ਦੇ ਨਾਲ ਨਾਲ ਤੁਹਾਨੂੰ ਇੱਥੇ ਮਿਲਣਗੇ ਲੇਡੀਜ਼ ਕੁੜਤੇ, ਕੁੜਤੀਆਂ, ਜੰਪ ਸੂਟ ਸਿਰਫ 75 ਰੁਪਏ, 75 ਰੁਪਏ, 75 ਰੁਪਏ। ਆ ਲਓ ਜੀ, ਰੰਗ, ਡਿਜ਼ਾਈਨ, ਸਾਈਜ਼ ਸਾਰੇ ਮਿਲ ਜਾਣਗੇ। ਲੇਡੀਜ਼ ਕੁੜਤੇ ਲੈ ਲਓ, ਕੁੜਤੀਆਂ ਲੈ ਲਓ, ਜੰਪ ਸੂਟ ਲੈ ਲਓ, ਸਿਰਫ 75-75 ਰੁਪਈਆਂ ਦੇ ਵਿੱਚ। ਆ ਦੇਖੋ ਜੀ, ਫਰਾਕ ਸੂਟ ਵੀ ਮਿਲ ਜਾਣਗੇ 75 ਰੁਪਏ। ਪਤਾ ਨੋਟ ਕਰ ਲਓ, ਨਿਊ ਕੋਰਟ ਰੋਡ, ਮਾਤਾ ਸੁੰਦਰੀ ਕਾਲਜ ਦੇ ਨਾਲ ਜਿਹੜੀ ਗਲੀ ਹੈ, ਉਹਦੇ ਬਿਲਕੁਲ ਸਾਹਮਣੇ ਬੋਰਡ ਲੱਗਿਆ ਹੋਇਆ, ਐਕਸਪੋਰਟ ਸੇਲ ਮੇਲਾ। ਬਾਕੀ ਦੁਕਾਨ ਵਾਸਤੇ ਮਾਲ ਵੇਚਣ ਵਾਸਤੇ ਲੈਣਾ, ਹੋਰ ਵੀ ਸਸਤਾ ਮਿਲ ਜੂ। ਹੋਰ ਜ਼ਿਆਦਾ ਜਾਣਕਾਰੀ ਲਈ ਫੋਨ ਘੁਮਾਓ ਤੇ ਜਾਣਕਾਰੀ ਪਾਓ।